ਕੋਈ ਵੀ Person Overweight ਕਿਉਂ ਹੁੰਦਾ ਹੈ? ਇਹਦੇ ਪਿੱਛੇ ਕੀ ਰੀਜ਼ਨ ਹੈ? ਵੇਖੋ, ਰੀਜ਼ਨ ਤੇ ਬਹੁਤ ਸਾਰੇ ਹੋ ਸਕਦੇ ਨੇ, ਪਰ ਅੱਜ ਆਪਾਂ ਇੱਕ ਰੀਜ਼ਨ ਦੀ ਗੱਲ ਕਰਾਂਗੇ। ਮੰਨ ਲਓ ਇੱਕ ਮੇਲ ਪਰਸਨ ਹੈ ਜਿਹਦੀ ਕੈਲਰੀ ਦੀ ਰਿਕੁਆਇਰਮੈਂਟ ਹੈ ਡੇਲੀ ਦੀ 1400 ਤੋਂ ਲੈ ਕੇ 1600 ਕੈਲਰੀਜ਼, ਠੀਕ ਹੈ ਜੀ। ਮਤਲਬ ਉਹ 1400 ਤੋਂ ਲੈ ਕੇ 1600 ਕੈਲਰੀਜ਼ ਖਾਵੇ ਤੇ ਉਹ ਪਰਸਨ ਆਪਣੇ ਆਈਡਲ weight ਦੇ ਉੱਤੇ ਰਹਿ ਸਕਦਾ ਹੈ, ਉਸ ਦਾ ਵਜ਼ਨ ਜਿਹੜਾ ਹੈ ਉਹ ਕਦੀ ਵੀ ਵਧੇਗਾ ਨਹੀਂ, ਠੀਕ ਹੈ ਜੀ। ਪਰ ਜੇ ਉਹੀ ਪਰਸਨ ਜਿਹੜਾ ਅੱਜ ਆਪਣੇ ਆਈਡਲ weight ਦੇ ਉੱਤੇ ਹੈ, 1400 ਤੋਂ 1600 ਕੈਲਰੀ ਖਾਣ ਦੀ ਬਜਾਏ ਉਹ 2000 ਕੈਲਰੀ ਡੇਲੀ ਖਾਣੀ ਸਟਾਰਟ ਕਰ ਦੇਵੇ, ਫਿਰ 2500 ਕਰ ਦੇਵੇ ਸਟਾਰਟ, ਫਿਰ 3000 ਤੇ ਚਲਿਆ ਜਾਵੇ, 3500 ਤੇ ਚਲਿਆ ਜਾਵੇ, 4000 ਕੈਲਰੀਜ਼ ਦੇ ਉੱਤੇ ਚਲਿਆ ਜਾਵੇ। ਜਿੱਦਾਂ ਜਿੱਦਾਂ ਉਹ ਪਰਸਨ ਆਪਣੀ ਕੈਲਰੀਜ਼ ਨੂੰ ਵਧਾਉਂਦਾ ਜਾਵੇਗਾ, ਬਾਡੀ ਦੇ ਵਿੱਚ ਜ਼ਿਆਦਾ ਕੈਲਰੀ ਜਾਏਗੀ। ਹੋਏਗਾ ਕੀ, ਹੌਲੀ ਹੌਲੀ ਕਰਦਿਆਂ ਜਿੱਦਾਂ ਜਿੱਦਾਂ ਦਿਨ ਬੀਤਣਗੇ, ਉਦਾਂ ਉਦਾਂ ਉਹ Person Overweight ਹੋਵੇਗਾ, ਮੋਟਾਪੇ ਦਾ ਸ਼ਿਕਾਰ ਹੋਵੇਗਾ। ਸੋ ਜੇ ਤੁਸੀਂ ਉਹ ਪਰਸਨ ਹੋ ਜਿਹੜੇ ਜ਼ਿਆਦਾ ਕੈਲਰੀਜ਼ ਖਾ ਕੇ ਓਵਰਵੇਟ ਹੋ ਚੁੱਕੇ ਹੋ, ਮੋਟਾਪੇ ਦੇ ਸ਼ਿਕਾਰ ਹੋ ਚੁੱਕੇ ਹੋ ਤੇ ਆਪਣੇ ਆਪ ਨੂੰ ਫਿਟ ਕਰਨਾ ਚਾਹੁੰਦੇ ਹੋ, ਆਈਡਲ weight ਦੇ ਉੱਤੇ ਆਉਣਾ ਚਾਹੁੰਦੇ ਹੋ, ਤੇ ਮੈਂ ਤੁਹਾਡੀ ਹੈਲਪ ਕਰ ਸਕਦਾ ਵਾਂ ਤੁਹਾਨੂੰ ਤੁਹਾਡੇ ਆਈਡਲ weight ਦੇ ਉੱਤੇ ਲਿਆਉਣ ਦੇ ਵਾਸਤੇ। ਮੈਂ ਆਪਣਾ 28 ਕਿਲੋ ਹੈਲਦੀ weight loss ਕੀਤਾ ਹੈ, 28 ਕਿਲੋ ਫੈਟ ਮੈਂ ਆਪਣੀ ਬਾਡੀ ਦੇ ਵਿੱਚੋਂ ਕੱਢ ਕੇ ਸੁੱਟ ਦਿੱਤਾ ਹੈ ਤੇ ਮੈਂ ਤੁਹਾਡੀ ਵੀ ਹੈਲਪ ਕਰ ਸਕਦਾ ਵਾਂ ਤੁਹਾਨੂੰ ਫਿਟ ਕਰਨ ਦੇ ਵਿੱਚ। ਸੋ ਜੇ ਤੁਸੀਂ ਫਿਟ ਹੋਣਾ ਚਾਹੁੰਦੇ ਹੋ ਤੇ ਮੇਰੇ ਨਾਲ ਤੁਸੀਂ WhatsApp ਦੇ ਉੱਤੇ ਸੰਪਰਕ ਕਰ ਸਕਦੇ ਹੋ।